ਹਾਂਜੀ ਦੋਸਤੋ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇੱਕ ਨਵਾਂ ਫੈਸਲਾ ਲਿਆ ਹੈ ਪਿੰਡਾਂ ਨੂੰ ਲੈ ਕੇ, ਪੰਚਾਇਤਾਂ ਨੂੰ ਲੈ ਕੇ, ਜਿਹੜੀ ਕਿ ਸਰਪੰਚਾਂ ਦੀ ਬਹੁਤ ਪੁਰਾਣੀ ਮੰਗ ਸੀ ਕਿ ਸਾਡੀ ਤਨਖਾਹ 25,000 ਰੁਪਏ ਮਹੀਨਾ ਕੀਤੀ ਜਾਵੇ। ਉਸ ਦੇ ਚੱਲਦੇ ਹੁਣ ਪੰਚਾਇਤ ਦਿਵਸ ਦੇ ਮੌਕੇ ਸਰਦਾਰ ਭਗਵੰਤ ਸਿੰਘ ਮਾਨ ਨੇ ਇੱਕ ਵੱਡਾ ਫੈਸਲਾ ਲਿਆ ਹੈ ਕਿ ਸਰਪੰਚਾਂ ਦੀ ਤਨਖਾਹ ਦੇ ਵਿੱਚ ਵਾਧਾ ਕੀਤਾ ਹੈ। ਤਾਂ ਦੋਸਤੋ, ਇੱਥੇ ਸਰਪੰਚਾਂ ਦੀ ਇੱਥੇ ਬੱਲੇ ਬੱਲੇ ਹੋਈ ਹੈ, ਨਾਲ ਦੀ ਨਾਲ ਪੰਚਾਇਤਾਂ ਨੂੰ ਵੀ ਇੱਕ ਵਧੀਆ ਜਿਹੜਾ ਬਜਟ ਹੈ, ਸਪੈਸ਼ਲ ਬਜਟ ਜਿਹੜਾ ਹੈ ਉਹ 1 ਲੱਖ ਰੁਪਏ ਦਾ ਮਿਲੇਗਾ। ਕਿਸ ਤਰ੍ਹਾਂ ਮਿਲੇਗਾ, ਕਿਹੜੇ ਪਿੰਡ ਨੂੰ ਮਿਲੇਗਾ, ਉਹ ਵੀ ਅੱਗੇ ਜਾਣਦੇ ਹਾਂ। ਅੱਗੇ ਵਧਣ ਤੋਂ ਪਹਿਲਾਂ ਦੋਸਤੋ, ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਪੰਜਾਬ ਦੇ ਨਾਲ, ਪੰਜਾਬੀਅਤ ਦੇ ਨਾਲ ਜੁੜੀ ਹਰ ਇੱਕ ਖਬਰ ਸਭ ਤੋਂ ਪਹਿਲਾਂ ਤੁਹਾਨੂੰ ਸਾਡੇ ਇਸ ਚੈਨਲ ਤੇ ਦੇਖਣ ਨੂੰ ਮਿਲਦੀ ਹੈ ਤੇ ਨਾਲ ਦੀ ਨਾਲ ਜੌਬ ਦੀ ਹਰ ਇੱਕ ਅਪਡੇਟ, ਪੰਜਾਬ ਦੇ ਵਿੱਚ ਜਿੰਨੀਆਂ ਵੀ ਗਵਰਨਮੈਂਟ ਜਾਂ ਫਿਰ ਵਧੀਆ ਪ੍ਰਾਈਵੇਟ ਕੰਪਨੀਆਂ ਦੀਆਂ ਨੌਕਰੀਆਂ ਨਿਕਲਦੀਆਂ ਨੇ, ਉਹਨਾਂ ਦੀ ਜਾਣਕਾਰੀ ਵੀ ਤੁਹਾਨੂੰ ਅਸੀਂ ਆਪਣੇ ਇਸ ਚੈਨਲ ਤੇ ਦੇ ਦਿੰਦੇ ਹਾਂ। ਤਾਂ ਅੱਗੇ ਵਧਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਭੁੱਲਿਓ ਨਾ। ਦੋਸਤੋ, ਜੇ ਆਪਾਂ ਹੁਣ ਗੱਲ ਕਰੀਏ ਤਾਂ ਪਹਿਲਾਂ ਸਰਪੰਚਾਂ ਨੂੰ 1000 ਰੁਪਏ ਮਹੀਨਾ ਮਿਲਦੇ ਸੀ, ਉਹ ਵੀ ਕਈ ਸਾਲਾਂ ਤੋਂ ਜਿਹੜਾ ਹੈ ਸਰਪੰਚਾਂ ਦਾ ਕਹਿਣਾ ਇਹ ਹੈ ਵੀ ਸਾਨੂੰ ਨਹੀਂ ਮਿਲੇ। ਤਾਂ ਹੁਣ ਪੰਚਾਇਤ ਦਿਵਸ ਦੇ ਮੌਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਿਹੜਾ ਹੈ ਉਹ ਇੱਕ ਵੱਡਾ ਐਲਾਨ ਕੀਤਾ ਹੈ ਕਿ ਸਰਪੰਚਾਂ ਦੀ ਜਿਹੜੀ ਤਨਖਾਹ ਹੈ ਉਹ ਜਿਹੜੀ ਹੈ ਉਹ ਵਧਾਈ ਜਾਏਗੀ ਤੇ ਨਾਲ ਦੀ ਨਾਲ ਪੁਰਾਣੇ ਮਹੀਨਿਆਂ ਦੀ ਵੀ ਤਨਖਾਹ ਮਿਲੇਗੀ। ਪੁਰਾਣੇ ਕਿਹੜੇ ਮਹੀਨਿਆਂ ਦੀ? ਜਿਸ ਤਾਰੀਖ ਤੋਂ ਲੈ ਕੇ ਹੁਣ ਸਰਪੰਚਾਂ ਨੇ ਜਿਹੜਾ ਉਹ ਕਾਰਜਕਾਲ ਸੰਭਾਲਿਆ ਹੈ, ਯਾਨੀ ਕਿ ਸਹੁੰ ਚੁੱਕੀ ਹੈ, ਸਹੁੰ ਚੁੱਕ ਦਿਵਸ ਤੋਂ ਲੈ ਕੇ ਹੁਣ ਤੱਕ ਦੀ ਜਿਹੜੀ ਹੈ ਉਹ ਸਾਰੀ ਦੀ ਸਾਰੀ ਤਨਖਾਹ ਜਿਹੜੀ ਹੈ ਉਹ ਵਧੇ ਹੋਏ ਅਮਾਉਂਟ ਦੇ ਹਿਸਾਬ ਨਾਲ, ਵਧੀ ਹੋਈ ਤਨਖਾਹ ਦੇ ਹਿਸਾਬ ਨਾਲ ਮਿਲੇਗੀ। ਹੁਣ ਜਿਹੜਾ ਚੇਂਜ ਕੀਤਾ ਹੈ ਸਰਪੰਚਾਂ ਦੀ ਤਨਖਾਹ ਦੇ ਵਿੱਚ, ਫੌਰੀ ਤੌਰ ਤੇ ਚੇਂਜ ਕਰਕੇ ਜਿਹੜੀ 1000 ਰੁਪਏ ਮਹੀਨਾ ਤਨਖਾਹ ਸੀ ਉਸ ਨੂੰ 2000 ਰੁਪਏ ਮਹੀਨਾ ਜਿਹੜਾ ਉਹ ਕਰ ਦਿੱਤਾ ਹੈ ਤੇ ਨਾਲ ਦੀ ਨਾਲ ਇਸ ਦੇ ਵਿੱਚ ਇਹ ਵੀ ਸਟੇਟਮੈਂਟ ਦਿੱਤੀ ਹੈ ਕਿ ਨਾ ਜਬ ਬਹੁਤ ਹੀ ਜਲਦ 2000 ਦੇ ਨਾਲ ਇੱਕ ਜ਼ੀਰੋ ਜਿਹੜੀ ਹੈ ਉਹ ਹੋਰ ਲਗਾ ਦਿੱਤੀ ਜਾਵੇਗੀ, ਯਾਨੀ ਕਿ 20,000 ਰੁਪਏ ਕਰ ਦਿੱਤੀ ਜਾਵੇਗੀ। ਤੇ ਨਾਲ ਦੀ ਨਾਲ ਇਹ ਜਿਹੜੀ ਵਧੀ ਹੋਈ ਤਨਖਾਹ ਜਿਹੜੀ ਹੈ ਉਹ ਪੁਰਾਣੇ ਟਾਈਮ ਤੋਂ, ਯਾਨੀ ਕਿ ਸਹੁੰ ਚੁੱਕ ਸਮਾਗਮ ਤੋਂ ਹੀ ਮਿਲਣੀ ਸ਼ੁਰੂ ਹੋ ਜਾਵੇਗੀ। ਉਦੋਂ ਤੋਂ ਲੈ ਕੇ ਹੁਣ ਤੱਕ ਦਾ ਸਾਰਾ ਜਿਹੜਾ ਬਜਟ ਆ ਉਹ ਮਿਲੇਗਾ। ਤਾਂ ਦੋਸਤੋ, ਸਰਪੰਚਾਂ ਪੰਚਾਇਤਾਂ ਤੱਕ ਇਹ ਜ਼ਰੂਰ ਸ਼ੇਅਰ ਕਰੋ, ਕਿਉਂਕਿ ਨਸ਼ਾ ਮੁਕਤ ਪਿੰਡ ਨੂੰ ਵੀ ਇੱਥੇ 1 ਲੱਖ ਰੁਪਏ ਦੀ ਗ੍ਰਾਂਟ ਜਿਹੜੀ ਆ ਉਹ ਸਰਕਾਰ ਦੇ ਵੱਲੋਂ ਦਿੱਤੀ ਜਾਵੇਗੀ। ਇਸ ਤਰ੍ਹਾਂ ਦੀਆਂ ਪੰਜਾਬ ਦੇ ਨਾਲ ਜੁੜੀਆਂ ਹਰ ਇੱਕ ਖਬਰਾਂ ਨੂੰ ਦੇਖਣ ਦੇ ਲਈ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਦੀ ਨਾਲ ਸਰਕਾਰੀ ਨੌਕਰੀ ਦੀਆਂ ਜਿਹੜੀਆਂ ਵੀਡੀਓਜ਼ ਨੇ ਉਹ ਵੀ ਅਸੀਂ ਆਪਣੇ ਚੈਨਲ ਦੇ ਉੱਪਰ ਪੋਸਟ ਕਰਦੇ ਰਹਿੰਦੇ ਹਾਂ। ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਬਟਨ ਜ਼ਰੂਰ ਦਬਾ ਲਿਓ ਤਾਂ ਕਿ ਸਾਡੇ ਦੁਆਰਾ ਪਾਈ ਗਈ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਨਵੀਂ ਨੌਕਰੀ ਦੇ ਨਾਲ, ਨਵੀਂ ਜਾਣਕਾਰੀ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ।